ਮੁੱਕ ਗਈ ਕਣਕਾਂ ਦੀ ਰਾਖੀ ਜੱਟਾ ਆਈ ਵਿਸਾਖੀ ਜੱਟਾ ਆਈ ਵਿਸਾਖੀ ਸွေਤ ਤਸਵੀਰਾਂ ਦੇਖ ਕੇ ਤੁਹਾਡੀਆਂ ਵੀ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਣ ਕਿ ਕਿਸ ਤਰੀਕੇ ਦੇ ਨਾਲ ਕਣਕ ਦੀ ਵਾਢੀ ਦੀ ਕਿਸਾਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ। ਦਰਅਸਲ ਵਿਸਾਖੀ ਦੇ ਤਿਉਹਾਰ ਨੂੰ ਲੈ ਕੇ ਹਲਕਾ ਚਨਾਲਾ ਦੇ ਪਿੰਡ ਕੋਟਲੀ ਅੰਵਿਖੇ ਕਿਸਾਨਾਂ ਦੇ ਵੱਲੋਂ ਪੁਰਾਣੇ ਢੰਗ ਦੇ ਨਾਲ ਕਣਕ ਦੀ ਵਾਢੀ ਦੀ ਸ਼ੁਰੂਆਤ ਕੀਤੀ ਹੈ। ਕਿਸਾਨ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਜਿਨ੍ਹਾਂ ਦੇ ਚਿਹਰਿਆਂ ਦੇ ਉੱਤੇ ਅੱਜ ਮੁਸਕਾਨ ਨਜ਼ਰ ਆ ਰਹੀ ਹੈ। ਕਿਸਾਨਾਂ ਵੱਲੋਂ ਗੁਰਮਰਿਆਦਾ ਅਨੁਸਾਰ ਕੜਾ ਪ੍ਰਸ਼ਾਦ ਦੀ ਦੀਗ ਬਣਾ ਕੇ ਅਰਦਾਸ ਬੇਨਤੀ ਕੀਤੀ ਤੇ ਫਿਰ ਕਣਕ ਦੀ ਕਟਾਈ ਸ਼ੁਰੂ ਕੀਤੀ ਹੈ ਕਿਸਾਨ ਭਰਾਵਾਂ ਨੇ ਅਪੀਲ ਵੀ ਕੀਤੀ ਹੈ ਪ੍ਰਾਤਨ ਤਰੀਕ ਦੇ ਨਾਲ ਟਰਾਲ ਮਿਲ ਕੇ ਕਣਕ ਦੀ ਕਟਾਈ ਕੀਤੀ ਜਾਵੇ ਜੋ ਕਿ ਕਣਕ ਦਾ ਝਾੜ ਵੀ ਨਿਕਲੇਗਾ ਖੇਤਾਂ ਦੇ ਵਿੱਚ ਨਾੜ ਨੂੰ ਜੜੀ ਅੱਗ ਵੀ ਨਹੀਂ ਲਗਾਉਣੀ ਪਵੇਗੀ ਵਾਤਾਵਰਣ ਪ੍ਰਦੂਸ਼ਣ ਹੋਣ ਤੋਂ ਵੀ ਬਚਾਇਆ ਜਾਵੇਗਾ ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਤੀ ਹੋ ਕਿ ਕਿੰਝ ਇਹਨਾਂ ਕਿਸਾਨਾਂ ਦੇ ਵੱਲੋਂ ਕਣਕ ਦੀ ਵਾਢੀ ਦੀ ਸ਼ੁਰੂਆਤ ਕੀਤੀ ਗਈ ਇੱਕ ਵਾਰ ਤਸਵੀਰਾਂ ਦਾ ਰੁਕ ਕਰ ਲੈਣੇ ਆ ਬੇਨਤੀ ਜੋਦੜੀ ਆ ਕਿ ਸੱਚੇ ਪਾਤਸ਼ਾਹ ਸਾਡੇ ਨਕਰ ਦੀਆਂ ਸਾਰੇ ਪੰਜਾਬ ਦੀਆਂ ਕਣਕਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ ਫੇਰ ਆਕਾਲ ਪੁਰਖ ਪਿਤਾ ਪਰਮੇਸ਼ਰ ਜੀ ਆਪ ਜੀ ਦੇ ਚਰਨਾਂ ਅਰਦਾਸ ਬੇਨਤੀ ਆ ਕਿ ਸਾਰਾ ਨਗਰ ਰਲ ਕੇ ਸਤਿਗੁਰ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੇ ਆ ਕਿ 6 ਮਹੀਨੇ ਦੀ ਸੰਭੀ ਹੋਈ ਫਸਲ ਹੁਣ ਵੱਢਣ ਵਾਸਤੇ ਤਿਆਰ ਹੋ ਚੁੱਕੀ ਆ ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਹੁਣ ਵਾਢੀ ਪਾਉਣ ਦੀ ਸਮੱਤ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ ਸਾਨੂੰ ਉਹ ਬਖਸ਼ਿਸ਼ ਕਰਨਾ ਤੋ ਇਸੇ ਕਰਕੇ ਸਤਿਗੁਰ ਦੇ ਚਰਨਾਂ ਦੀ ਬੇਨਤੀ ਆ ਸਹੀ ਪਿਆਰੇ ਮੇਲ ਜਿੰਨਾ ਮਿਲੇ ਆ ਆਪ ਜੀ ਦਾ ਨਾਮ ਚੇਤੇ ਆਵੇ ਗੁਰਨਾਕ ਨਾਮ ਧਰਤੀ ਕਲਾ ਮੇਰੇ ਭਾਨੇ ਸਰਬਤਾ ਭਲਾ ਬੋਲੇ ਸੋਨਹਾ ਤਾ ਖੁਸ਼ੀਆਂ ਦੇ ਅਚਾਰ ਇੱਕ ਜਾਵੇ ਨਿਹਾਲ ਹੋ ਜਾਵੇ ਤਾਂ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਮਾਣ ਨੂੰ ਭਾਵੇ ਵਾਹ ਸ੍ਰੀਆ ਕਾਨ ਹੋ ਦਾ ਹਾਂ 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 ਤਾਂ ਪਹਿਲੇ ਪਹਿਲੇ ਛੋਟੇ ਵੱਡੇ ਕਰ ਦੋ ਹੰਦੀ ਚੱਲਦੀ ਆ ਮਾਈ ਗਾਡ ਅੱਜ ਹੀ ਬਹੁਤ ਖੁਸ਼ੀ ਦਾ ਮੌਕਾ ਵਾ ਪ੍ਰਾਤਨ ਸਮੇ ਜੋ ਸਾਡੇ ਬਜ਼ੁਰਗ ਕੰਮ ਕਰਦੇ ਸੀ ਉਹੋ ਹੀ ਅੱਜ ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਨੂੰ ਦੱਸਣ ਵਾਸਤੇ ਵੀ ਅੱਜ ਜਿਹੜੀ ਵਾਢੀ ਆ ਉਹ ਕਰਨੀ ਆ ਤੇ ਖੁਸ਼ੀ ਦੇ ਨਾਲ ਹੀ ਸਾਰਾ ਕੁਝ ਹੀ ਹੋ ਜੇ ਅੱਜ ਕਿੰਨੀ ਖੁਸ਼ੀ ਆ ਅੱਜ ਦੇ ਦਿਨ ਨੂੰ ਲੈ ਕੇ ਮੈਂ ਨਾ ਵੀ ਪੁੱਛੋ ਨਾ ਪੁੱਤ ਵਿਆਹਣ ਜਿੰਨੀ ਖੁਸ਼ੀ ਜਿੰਨੀ ਹੁੰਦੀ ਯਾਰ ਓਨੀ ਹੀ ਜੇ ਅੱਜ ਅੱਛਾ ਜੀ ਅੱਜ ਕੀ ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ ਵੇਖੋ ਜੀ ਅਪੀਲ ਕਰਨੀ ਇਹ ਚਾਹੁੰਦਾ ਵਾਂ ਵੀ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ ਉਹਦੇ 'ਚ ਤੁਹਾਡਾ ਬਚਾਅ ਆ ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ ਆਪ ਕਰੋਗੇ ਤੁਹਾਡਾ ਸਰੀਰ ਸਹੀ ਰਹੇਗਾ ਸਾਰੇ ਬਚਾਅ ਹੋਏਗਾ ਆਹ ਵੇਖੋ ਜਿਹੜੀ ਅੱਜ ਅੱਜ ਬਾਡੀ ਹੋ ਜਣੀ ਹੈ ਨਾ ਇਹਦੇ ਵਿੱਚ ਇੱਕ ਮਹੀਨਾ ਪੱਠੇ ਪਹਿਲਾਂ ਬੀਜੇ ਜਾਣੇ ਨੇ ਤੂੜੀ ਪਹਿਲਾਂ ਬਣ ਜਾਣੀ ਆ ਤੂੜੀ ਵੀ ਪਹਿਲਾਂ ਬਣ ਜਾਣੀ ਆ ਜਿਹੜੀ ਨਾਲ ਨੂੰ ਅੱਗ ਲਾਉਣੀ ਉਹ ਵੀ ਪਚਾਹ ਹੋ ਗਿਆ ਸਾਰੇ ਕੰਮਾਂ ਦਾ ਪਚਾਹ ਤੂੜੀ ਵੱਧ ਬਣਨੀ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਕੋੜਲੀ ਹਮ ਪਿੰਡ ਹੈ ਸਾਡਾ ਜੀ ਤੇ ਭਾਜੀ ਕੱਲ ਸੀ ਨਾ ਇੱਥੇ ਪਿੰਡ ਬੈਠੇ ਸੀਗੇ ਬਾਬਾ ਜੀ ਨਾਲ ਤੇ ਸਲਾਹ ਬਸ਼ਰਾ ਕਰਨ ਦੇ ਸੀ ਇਦਾਂ ਹੀ ਤੇ ਵਿਚਾਰ ਬਣਾਇਆ ਵੀ ਐਰਕਾਂ ਪ੍ਰਾਤਨ ਸਮੇਂ ਆਉਂਗਾ ਜਦੋਂ ਕਣਕ ਵੱਢਦੇ ਆ ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ ਪਰ ਭਾਈ ਸਾਹਿਬ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਬੜਾ ਉਤਸ਼ਾਹ ਦਿੱਤਾ ਹੈ ਇੱਕ ਇੱਕ ਕਹਿਣ ਦੇ ਉਤੇ ਸਾਰੇ ਭਰਾ ਆਏ ਨੇ ਤੇ ਅਸੀਂ ਬੜੇ ਤਰੀਕੇ ਦੇ ਨਾਲ ਆ ਕਣਕਟਾਈ ਕਰ ਰਹੇ ਹਾਂ ਜੀ ਪ੍ਰਾਤਨ ਸਮੇਂ ਨਾਲ ਆਉਣ ਨਾਲ ਬਹੁਤ ਖੁਸ਼ੀ ਆ ਜੀ ਬਹੁਤ ਖੁਸ਼ੀ ਆ ਤੇ ਨਾਲੇ ਗਾਂ ਆਉਣ ਵਾਲੇ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਇਸ ਚੀਜ਼ ਦੀ ਤੇ ਨਾਲ-ਨਾਲ ਹੀ ਸਾਡੀ ਇਹ ਲੇਬਰ ਦਾ ਵਸ਼ਿਤ ਹੋਏਗੀ ਹਾਂਜੀ ਤੇ ਤੁਸੀਂ ਵੇਖੋ ਆ ਇਹਨੂੰ ਸਾਈਡ ਤੇ ਕਰੀਏ ਆਪਾਂ ਤੇ ਭਾਵੇਂ ਅਕਾਲੀ ਕਾ ਆਪਾਂ ਪੱਠੇ ਬੀਜ ਲਈਏ ਇਹਦੀ ਇਹ ਪ੍ਰੋਬਲਮ ਆਉਂਦੀ ਆ ਫਿਰ ਤੁਸੀਂ ਅੱਗ ਲਾਉਣ ਦੀ ਪ੍ਰੋਬਲਮ ਆਂਦੀ ਫਿਰ ਨਾੜ ਨੂੰ ਅੱਗ ਲੱਗੀ ਆ ਜਾਂ ਪ੍ਰਦੂਸ਼ਨ ਹੋ ਗਿਆ ਉਹ ਮਸਲਾ ਕੋਈ ਨਹੀਂ ਆਵੇਗਾ ਕੀ ਹੋਰ ਕੀ ਵੀਰਾਂ ਨੂੰ ਅਪੀਲ ਕਰਨੀ ਚਾਹੀਦੀ ਅਸੀਂ ਚਾਹੁੰਦੇ ਆ ਜੀ ਬਸਵਾ ਦਾ ਹੱਥ ਨਾਲ ਕਟਾਈ ਇਦਾਂ ਕੀਤੀ ਜਾਵੇ ਤੇ ਜੇ ਹੋ ਸਕੇ ਤਾਂ ਇਦਾਂ ਮੰਗਾ ਪਾ ਕੇ ਕੀਤੀ ਜਾਵੇ ਤੁਹਾਡਾ ਖਰਚਾ ਵੀ ਬਚਾਓ ਸਕਦਾ ਜੀ ਵੈਗਰੂ ਜੀ ਸਾਡਾ ਨਾਮ ਸਤਨਾਮ ਸਿੰਘ ਆ ਨੱਗਰ ਸਾਡਾ ਕੋਟਲੀ ਆਂਬਿਆ ਅਸੀਂ ਬਹੁਤ ਖੁਸ਼ੀ ਹੋਈ ਆ ਅੱਜ ਤੁਸੀਂ ਵੀ ਆਏ ਜੇ ਸਾਰੇ ਪਰਿਵਾਰ ਸਾਡੀ ਸੰਗਤ ਇਕੱਠੀ ਹੋਈ ਆ ਜੋ ਕਾਲਪੁਰਖ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ ਇਹ ਬਾਡੀ ਦਾ ਸਮਾਂ ਜੋ ਸਾਡੇ ਵੱਡ ਵਡੇਰੇ ਜੋ ਸਾਡੇ ਬਜ਼ੁਰਗ ਪ੍ਰਾਣੇ ਕਿਦਾਂ ਰਲ ਮਿਲ ਕੇ ਵਾਢੀ ਪਾਉਂਦੇ ਸੀ ਕਿਦਾਂ ਉਹ ਭੰਗੜੇ ਖੁਸ਼ੀਆਂ ਮਨਾਉਂਦੇ ਸੀ ਕਿਉਂਕਿ ਇਹ ਬਹੁਤ ਵੱਡਾ ਇੱਕ ਖੁਸ਼ੀ ਦਾ ਸਮਾਂ ਹੁੰਦਾ ਕਿਉਂਕਿ 6 ਮਹੀਨੇ ਤੋਂ ਸੰਭੀ ਹੋਈ ਫਸਲ ਜਿਹੜੀ ਆ ਉਹਨੂੰ ਹੁਣ ਕਟਾਈ ਦਾ ਸਮਾਂ ਆ ਗਿਆ ਸੋ ਬਹੁਤ ਇਸ ਗੱਲ ਦੀ ਸਾਨੂੰ ਖੁਸ਼ੀ ਆ ਤੇ ਸਾਰੇ ਰਲ ਮਿਲ ਕੇ ਇਹਦਾ ਲਾਹਾ ਲਿਆ ਕਰੀਏ ਜੀ ਸੋ ਵੱਧ ਤੋਂ ਵੱਧ ਬੇਨਤੀ ਆ ਕਿ ਜਿਵੇਂ ਕਾਲਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਵੀ ਸਾਨੂੰ ਹੁਕਮ ਆ ਵੀ ਭਾਈ ਇਹ ਕਰਮ ਕਰਨਾ ਤੇ ਨਾਲ ਨਾਲ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ ਕਿਉਂਕਿ ਸ਼ਰਮ ਤੇ ਧਰਮ ਸਾਡੇ ਤਾਂ ਹੀ ਪੱਲੇ ਰਹੇਗੀ ਜੇ ਅਸੀਂ ਇਹ ਦੋਵੇਂ ਕਾਰਜ ਕਰਦੇ ਆਂ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ ਸ਼ਰਮ ਧਰਮ ਦੋਏ ਨਾਨਕਾ ਜੇ ਤਨ ਪੱਲੇ ਹੋਏ ਜੇ ਅਸੀਂ ਦੁਨਿਆਵੀ ਸਤਕਾਰ ਲੈਣਾ ਚਾਹੁੰਨੇ ਆਂ ਪਹਿਣਾ ਭਰਾਮਾ ਦਾ ਸਤਕਾਰ ਲੈਣਾ ਚਾਹੁੰਨੇ ਆ ਤੇ ਉਹਦਾ ਕਰਕੇ ਸਾਨੂੰ ਇਹ ਦੁਨਿਆਵੀ ਕਾਰਜ ਵੀ ਕਰਨੇ ਪੈਣਗੇ ਤੇ ਜੇ ਮਾਲਕ ਦੀ ਦਰਗਾਹ ਵਿੱਚ ਜਾ ਕੇ ਵੀ ਅਸੀਂ ਸੁਖ ਲੈਣਾ ਚਾਹੁੰਨੇ ਆ ਮਾਲਕ ਦੀ ਦਰਗਾਹ ਚ ਵੀ ਜਾ ਕੇ ਸੋਭਾ ਲੈਣੀ ਚਾਹੁੰਨੇ ਆ ਫਿਰ ਸਾਨੂੰ ਉਹਦੇ ਨਾਲ-ਨਾਲ ਨਾਮ ਦਾ ਧੰਨ ਵੀ ਸਾਡੇ ਪੱਲੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਜੀ ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਭਾਈ ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਇਹ ਸਮਾਂ ਬਖਸ਼ਿਸ਼ ਕੀਤਾ ਇਹਦਾ ਸਾਰੇ ਰਲ ਕੇ ਲਾਹਾ ਲਈਏ ਜਿਹੜਾ ਮਾਲਕ ਨੇ ਸਾਨੂੰ ਜੀਵਨ ਬਖਸ਼ਿਸ਼ ਕੀਤਾ ਗੁਰਬਾਣੀ ਸਾਨੂੰ ਸਾਰੀ ਇਹੀ ਉਪਦੇਸ਼ ਕਰਦੀ ਆ ਪੁੱਤ ਕਿ ਨਾਲ-ਨਾਲ ਸਿਮਰਨ ਕਰੋ ਨਾਲ-ਨਾਲ ਕਰਮ ਕਰੋ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ ਕਰਮ ਧਰਮ ਦੇ ਚੌਪੜ ਸਾਜੋ ਸੱਤ ਕਰੋ ਤੁਮ ਸਾਰੀ ਕਾਮ ਕ੍ਰੋਧ ਲੋਭ ਮੋਜ ਜੀਤੋ ਐਸੀ ਖੇਡ ਹਰ ਪਿਆਰੀ ਅੱਜ ਅਸੀਂ ਕੇਵਲ ਤੇ ਕੇਵਲ ਕੱਲੇ ਕਰਮ ਦੇ ਨਾਲ ਜੁੜ ਗਏ ਆ ਧਰਮ ਦਾ ਚੇਤਾ ਭੁੱਲ ਚੁੱਕਾ ਸੋ ਸਭ ਦੇ ਚਰਨਾਂ 'ਚ ਬੇਨਤੀ ਇਹ ਚੀਜ਼ ਦਾ ਲਾਹਾ ਲਈਏ ਜੀ